ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦੇ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਇਹ ਸਾਡਾ ਮੁੰਡਾ ਬਈ ਜਗਦੇਵ ਟਹਿਣਾ, ਪੂਰਾ 500 ਦਾ ਇਨਾਮ ਦੇ ਕੇ ਗਿਆ ਮੈਨੂੰ। ਸੋਹਣਾ ਗਾਉਣ ਲੱਗ ਗਈ ਮੈਂ, ਹਨਾ, ਲੱਗ ਜੂਗੀ ਪਰ ਹੌਲੀ ਹੌਲੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦੇ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦੇ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਵੱਖ ਵੱਖ ਬਣਦੇ ਜੀ ਗੁਰੂਘਰ ਨਾ, ਵੱਖ ਵੱਖ ਬਣਦੇ ਜੀ ਗੁਰੂਘਰ ਨਾ, ਆਣ ਕੇ ਵਿਚਾਲੇ ਜਿਨ ਜਾਤ ਖੜਦੀ। ਕਦੇ ਵੀ ਉਹ ਪਿੰਡ ਨਾ ਤਰੱਕੀ ਕਰਦੇ, ਜਿਹਦੀ ਪੰਚਾਇਤ ਪੱਖਪਾਤ ਕਰਦੀ। ਵੱਖ ਵੱਖ ਬਣਦੇ ਜੀ ਗੁਰੂਘਰ ਨਾ, ਆਣ ਕੇ ਵਿਚਾਲੇ ਜਿਨ ਜਾਤ ਖੜਦੀ। ਕੋਠੀਆਂ 'ਚ ਕੰਧਾਂ ਮਰਵਾ ਦਿੰਦੀਆਂ, ਕੋਠੀਆਂ 'ਚ ਕੰਧਾਂ ਮਰਵਾ ਦਿੰਦੀਆਂ, ਚੁਗਲੀ ਦੇ ਅੱਗੇ ਭੈੜੀ ਮੱਚਦੀ। ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਜੱਟ ਦੀ ਫਸਲ ਕਦੇ ਝਾੜ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ, ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਆ ਕਈ ਬੀਬੀਆਂ ਹੁੰਦੀਆਂ ਨਾ, ਜੇ ਕਿਤੇ 10 ਬੰਦੇ ਖੇਤ ਵੱਧ ਲੱਗ ਜਾਣ ਨਾ, 10, ਤੇ ਇਹ ਕਹਿਣਗੇ ਆ ਵੱਡੀਆਂ ਵੱਡੀਆਂ ਲਾਹ ਦੇ, ਜਿੱਥੇ ਉਹਨਾਂ ਨੇ 6-6 ਖਾਣੀਆਂ ਉੱਥੇ 3-3 ਖਾ ਲੈਣਗੇ। ਨਹੀਂ ਭੈਣੇ, ਤਾਂ ਖਾਂਦੇ ਵੀ 7-7 ਆ, ਤੇ ਤੂੰ ਵੱਡੀਆਂ ਵੱਡੀਆਂ ਲਾਹ ਦੇ, ਆਪਾਂ ਮਗਰੋਂ ਲਾਹ ਲਾਂਗੇ। ਕਰ ਜਾਂਦੀਆਂ ਨਾ ਬੀਬੀਆਂ ਨੂੰ ਬੜੀ ਆਦਤ ਹੁੰਦੀ ਹੈ ਨਾ ਬਾਪੂ, ਬਾਹਲੀ ਆਦਤ ਹੁੰਦੀ ਹੈ। ਕਈ ਵਾਰੀ ਚਾਹ ਪਾਣੀ ਵੀ ਬਣਾਉਣਗੀਆਂ, ਕਹਿਣਗੀਆਂ ਸੀਰੀਆਂ ਦੀ ਧਰ ਦੋ ਪਹਿਲਾਂ, ਉਹ ਤਾਂ ਉੱਥੇ 10 ਜਾਣੇ ਆ, ਉਹਨਾਂ ਨੂੰ ਕਿੱਥੇ ਦੁੱਧ ਇੰਨਾ ਪਿਆ ਕੇ ਦੇਵਾਂਗੇ। ਤੁਸੀਂ ਪਤਲੀ ਜਿਹੀ ਚਾਹ ਬਣਾਓ ਤੇ ਖੇਤ ਤਾਂ ਇਹੋ ਜਿਹੀ ਚੰਗੀ ਲੱਗਦੀ ਹੁੰਦੀ ਆ, ਆਪਾਂ ਬਾਅਦ ਚ ਬਣਾ ਲਾਂਗੇ। ਬਾਹਲਾ ਕਰ ਜਾਂਦੀਆਂ ਧੱਕਾ ਕਈ ਵਾਰੀ, ਕਰਦੀਆਂ ਬੁੜੀਆਂ ਹੀ ਆ, ਪਰ ਬੰਦੇ ਤਾਂ ਨਹੀਂ ਇੰਨਾ ਕਰਦੇ ਹੁੰਦੇਗੇ। ਪਰ ਬੁੜੀਆਂ ਦੀ ਆਦਤ ਹੁੰਦੀ ਹੈ ਵੀ ਛੇਤੀ ਕੰਮ ਨਿਬੜੂਗਾ, ਜਲਦੀ ਜਲਦੀ ਕਰੋ। ਉਸ ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਜੱਟ ਦੀ ਫਸਲ ਕਦੇ ਝਾੜ ਦੇਵੇ ਨਾ, ਜਿਹਦੇ ਘਰ 'ਚ ਸੀਰੀ ਦੀ ਰੋਟੀ ਅੱਡ ਪੱਕਦੀ। ਗੁਰੂਘਰ ਬਹਿ ਕੇ ਨੀ ਉਹ ਫਿਮ ਵੰਡਦੀ, ਤੇ 60 ਸਾਲਾਂ ਬਾਅਦ ਨਹੀਂ ਉਹ ਦਾੜ੍ਹੀ ਰੰਗੀਦੀ।
ਗੁਰੂ ਘਰ ਬਹਿ ਕੇ ਨਹੀਂ ਅਫੀਮ ਵੰਡੀਦੀ ਤੇ 60 ਸਾਲਾਂ ਬਾਅਦ ਨਹੀਂ ਦਾੜ੍ਹੀ ਰੰਗੀ ਦੀ। ਪਰ ਕਈ ਵਾਰ ਰੰਗਣੀ ਵੀ ਪੈ ਜਾਂਦੀ ਆ, ਜਿਹਦਾ ਕੰਮ ਹੀ ਮੇਰੇ ਵਰਗਾ ਹੋਵੇ ਉਹ ਚਿੱਟੀ ਦਾੜ੍ਹੀ 'ਚ ਵੀ ਕਿੱਥੇ ਜਾਊਗਾ ਵਿਚਾਰਾ। ਮਜਬੂਰੀ ਹੁੰਦੀ ਹੈ, ਪਰ ਚੱਲ ਲਿਖਣਾ ਪੈਂਦਾ ਕਈ ਵਾਰੀ। ਗੁਰੂ ਘਰ ਬਹਿ ਕੇ ਨਹੀਂ ਅਫੀਮ ਵੰਡਦੀ ਤੇ 60 ਸਾਲਾਂ ਬਾਅਦ ਨਹੀਂ ਦਾੜ੍ਹੀ ਰੰਗੀਦੀ। ਗੁਰੂ ਘਰ ਬਹਿ ਕੇ ਨਹੀਂ ਅਫੀਮ ਵੰਡਦੀ ਤੇ 60 ਸਾਲਾਂ ਬਾਅਦ ਨਹੀਂ ਦਾੜ੍ਹੀ ਰੰਗੀਦੀ। ਔਖਾ ਹੀ ਸਟੈਂਡ ਉਹ ਹੁੰਦਾ ਏ ਬੰਦਾ, ਔਖਾ ਹੀ ਸਟੈਂਡ ਫੇਰ ਹੁੰਦਾ ਏ ਉਹ ਬੰਦਾ ਜਿਹੜਾ ਛਾਹਾਂ ਦੇ ਵਿਆਜ ਵਿੱਚ ਕੇਰਾਂ ਧੱਸ ਜੇ। ਇੱਜ਼ਤਾਂ ਦੇ ਮਹਿਲ ਝੱਟ ਘਿਰ ਜਾਂਦੇ ਆ ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵਸ ਜੇ। ਇੱਜ਼ਤਾਂ ਦੇ ਮਹਿਲ ਝੱਟ ਘਿਰ ਜਾਂਦੇ ਆ ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵਸ ਜੇ। ਇੱਜ਼ਤਾਂ ਦੇ ਮਹਿਲ ਝੱਟ ਘਿਰ ਜਾਂਦੇ ਆ ਜੇ ਪਿੰਡ ਦੀ ਕੁੜੀ ਹੀ ਪਿੰਡ ਵਿੱਚ ਵਸ ਜੇ। ਨੰਬਰ ਬਣਾਈ ਦੇ ਨੇ ਯਾਰ ਭੰਡ ਕੇ, ਤੇ ਪਾਈ ਦੇ ਬ੍ਰਾਂਡ ਨਹੀਂ ਪੈਸੇ ਮੰਗ ਕੇ। ਨੰਬਰ ਬਣਾਈ ਦੇ ਨੇ ਯਾਰ ਭੰਡ ਕੇ, ਤੇ ਪਾਈ ਦੇ ਬ੍ਰਾਂਡ ਨਹੀਂ ਪੈਸੇ ਮੰਗ ਕੇ। ਲੋਕੀ ਕਹਿੰਦੇ ਬਾਹਰ ਜਾ ਕੇ ਕਰਦਾ ਬਲੈਕ, ਲੋਕੀ ਕਹਿੰਦੇ ਬਾਹਰ ਜਾ ਕੇ ਕਰਦਾ ਬਲੈਕ, ਜਿਹਨੇ ਲਾ ਕੇ ਸ਼ਰਟਾਂ ਤੇ ਪਿੰਡ ਵੱਡੀ ਸਾਰੀ ਕੋਠੀ ਛੱਤ ਦੀ। ਰਹੀਏ ਹੁਸ਼ਿਆਰ ਸਦਾ ਉਸ ਕੁੜੀ ਤੋਂ ਜਿਹੜੀ ਪਿੰਡ ਵਿੱਚ ਟੂਣੇ ਕਰਵਾ ਕੇ ਨੱਪਦੀ। ਰਹੀਏ ਹੁਸ਼ਿਆਰ ਸਦਾ ਉਸ ਕੁੜੀ ਤੋਂ ਜਿਹੜੀ ਪਿੰਡ ਵਿੱਚ ਟੂਣੇ ਕਰਵਾ ਕੇ ਨੱਪਦੀ। ਰਹੀਏ ਹੁਸ਼ਿਆਰ ਸਦਾ ਉਸ ਕੁੜੀ ਤੋਂ ਜਿਹੜੀ ਪਿੰਡ ਵਿੱਚ ਟੂਣੇ ਕਰਵਾ ਕੇ ਨੱਪਦੀ। ਉਹ ਮਾਂ ਸਦਾ ਆਪ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ।
ਕਹਿੰਦੇ ਵੀ ਪੁੱਤ ਜਿੰਨਾ ਮਰਜ਼ੀ ਕੋਈ ਖਾਂਦਾ ਪੀਂਦਾ ਹੋਵੇ, ਪਰ ਜਿਹੜੀ ਮਾਂ ਨਾ, ਮਾਂ ਕਹੂਗੀ ਮੇਰੇ ਪੁੱਤ ਨੂੰ ਤਾਂ ਚਾਹ ਦਾ ਵੀ ਵੈਲ ਨਹੀਂ, ਉਹਨੇ ਤਾਂ ਕਦੇ ਦੋ ਵਾਰੀ ਚਾਹ ਵੀ ਨਹੀਂ ਪੀਤੀ ਦਿਨ ਦੇ ਵਿੱਚ, ਵੀ ਲਗਾਤਾਰ ਪੀ ਲਈ ਹੋਵੇ, ਵੀ ਮੈਂ ਚਾਹ ਤੋਂ ਬਿਨਾਂ ਬਚਦਾ ਹੀ ਨਹੀਂ। ਹਨਾ ਬੇਬੇ? ਪੁੱਤ ਜਿੰਨਾ ਮਰਜ਼ੀ ਕੁਛ ਬਾਹਰ ਕਰਦਾ ਫਿਰੇ, ਪਰ ਜੇ ਕੋਈ ਦੂਜਾ ਬੰਦਾ ਕਹਿ ਦੇ ਨਾ ਤੇਰਾ ਪੁੱਤ ਉੱਥੇ ਬੈਠਾ ਐ ਕਰੀ ਜਾਂਦਾ ਸੀ, ਖਾਈ ਪੀ ਜਾਂਦਾ ਸੀ, ਤੇ ਮਾਂ ਦਾ ਕਾਲਜਾ ਮੱਚ ਜਾਂਦਾ। ਕਹਿੰਦੀ ਨਾ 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 ਨਾ, ਮੇਰਾ ਪੁੱਤ ਨਹੀਂ ਕੁਛ ਖਾ ਪੀ ਸਕਦਾ, ਉਹਨੂੰ ਤਾਂ ਰੋਟੀ ਦਾ ਵੈਲ ਵੀ ਨਹੀਂ। ਉਹਨੂੰ ਜੇ ਉਹਨੂੰ ਕਹਿ ਦਈਏ ਇੱਕ ਦਿਨ ਭੁੱਖਾ ਰਹਿ ਲਓ, ਤਾਂ ਉਹ ਵੀ ਰਹਿ ਪਊਗਾ। ਮਾਂ ਚੀਜ਼ ਹੀ ਐਸੀ ਹੈ। ਉਹ ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਮਾਂ ਸਦਾ ਐਬ ਹੀ ਲੁਕਾਉਂਦੀ ਪੁੱਤ ਦੇ, ਤੇ ਉਮਰਾਂ ਦੇ ਦੁੱਖ ਹੁੰਦੇ ਬਾਂਝ ਕੁੱਖ ਦੇ। ਰਾਜਵੀਰ ਪੰਨੂ ਸੱਚ ਲਿਖਦਾ ਰਹੂਗਾ, ਰੱਬ ਦੇਣੀ ਆ ਤਰੱਕੀ ਜਿੰਨੀ ਤੂੰ ਸਮਝੀ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਕਹਿੰਦੇ ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਕਈ ਵਾਰ ਆਪਾਂ ਪੁੱਤ ਨੂੰ ਵਿਆਹ ਦਿੰਨੇ ਆ ਹਨਾ, ਸਾਰੇ ਘਰ ਦੇ ਐ ਰਾਇ ਕਰ ਲੈਂਦੇ ਹੁੰਦੇ ਆ ਵੀ ਕੋਈ ਨਾ ਜੇ ਵਿਆਹਿਆ ਜਾਊਗਾ ਇਹਨੂੰ ਆਪੇ ਕਬੀਲਦਾਰੀ ਦਾ ਪਤਾ ਲੱਗੂਗਾ, ਆਪੇ ਆ ਜਿਹੜਾ ਕੋਈ ਮਾੜਾ ਮੋਟਾ ਖਾਂਦਾ ਪੀਂਦਾ ਛੱਡ ਜੂਗਾ। ਪਰ ਵਿਚਾਰੀਆਂ ਕੁੜੀਆਂ ਨਾਲ ਕਈ ਵਾਰ ਧੱਕਾ ਹੋ ਜਾਂਦਾ, ਬੰਦੇ ਛੱਡਦੇ ਨਹੀਂ ਨਸ਼ਾ ਪੱਤਾ। ਵਿਆਹ ਕਰਵਾ ਕੇ ਪੁੱਤ ਨਸ਼ੇ ਛੱਡ ਜੂ, ਨਸ਼ਾ ਮੁਕਤੀ ਸੈਂਟਰ ਕਈਆਂ ਨੂੰ ਸਮਝੀ। ਚੰਗਾ ਲੱਗੇ ਤਾੜੀ ਮਾਰਿਓ।